ਏ।
ਭਾਬੀ ਜੀ, ਚਾਹ ਨਹੀਂ ਬਣਾਈ ਤੁਸੀਂ?
ਚਾਹ? ਬਾਊ, ਮੇਰੀ ਤਬੀਅਤ ਨਹੀਂ ਠੀਕ ਹੈਗੀ।
ਤੁਹਾਨੂੰ ਪਤਾ ਮੇਰੀ ਚਾਹ ਪੀਣਾ ਪੀਤੇ ਅੱਖ ਨਹੀਂ ਖੁੱਲਦੀ, ਅੱਜ ਹਾਰ ਕੇ ਉੱਠ ਕੇ ਆਉਣਾ ਪਿਆ ਮੈਨੂੰ।
ਪਰ ਅੱਜ ਤੇ ਤੈਨੂੰ ਛੁੱਟੀ ਆ ਨਾ, ਤੂੰ ਇਸ ਤਰ੍ਹਾਂ ਕਰ, ਅੱਜ ਚਾਹ ਤੂੰ ਬਣਾ ਦੇ, ਤੈਨੂੰ ਕਿਹੜਾ ਬਣਾਣੀ ਨਹੀਂ ਆਂਦੀ। ਮੈਂ ਵੀ ਥੋੜੀ ਬਹਿ ਜਾਵਾਂਗੀ, ਮੇਰੇ ਕੋਲ ਖੜੇ ਵੀ ਨਹੀਂ ਹੋਇਆ ਜਾਂਦੇ ਆ।
ਚਾਹ ਚਾਹ ਮੈਂ ਬਣਾਵਾਂ? ਮੰਮਾ ਕਿੱਥੇ ਨੇ?
ਮੰਮੀ ਤੇ ਅੰਦਰ ਹੈਗੇ ਆ, ਤੂੰ ਚਾਹ ਚਾਹ ਬਣਾ ਦੇ।
ਦੋ ਦੋ ਮਿੰਟ ਆਈ, ਦੋ ਮਿੰਟ ਆਈ।
ਏ ਇਹ ਚਲ ਗਈ ਆ, ਕਿਹਨੂੰ ਕਵਾਂ ਮੈਂ?
ਚਾਹ ਮੈਂ ਬਣਾਵਾਂ? ਮੈਂ ਤਾਂ ਕਦੀ ਨਾ ਬਣਾਵਾਂ। ਹੂੰ। ਮੰਮਾ, ਮੰਮੀ, ਓ ਮੰਮੀ, ਮੰਮੀ ਯਾ ਮੰਮੀ ਉੱਠੋ ਯਾਰ।
ਉਹ ਕੀ ਆ, ਸੌਣ ਦੇ ਆ।
ਓ ਯਾਰ, ਮੈਂ ਚਾਹ ਪੀਣੀ, ਉਹ ਭਾਬੀ ਠੀਕ ਨਹੀਂ ਹੈਗੇ ਵੀ।
ਕੀ ਆ?
ਭਾਬੀ ਠੀਕ ਨਹੀਂ ਹੈਗੇ, ਉਹਨਾਂ ਨੇ ਸਿਆਪਾ ਪਾ ਲਿੱਤਾ। ਮੈਂ ਛੁੱਟੀ ਹੀ ਅੱਜ, ਮੈਂ ਕਿਹਾ ਚੱਲ ਫਿਲਮ ਫੁਲਮ ਵੇਖਣ ਜਾਵਾਂਗੇ, ਚਾਹ ਮੰਗੀ ਤੇ ਕਹਿੰਦੇ ਮੇਰੀ ਤਬੀਅਤ ਨਹੀਂ ਠੀਕ ਹੈਗੀ ਵੀ।
ਉਹਦੀ ਤਬੀਅਤ ਨਹੀਂ ਠੀਕ ਹੈਗੀ?
ਆਹੋ, ਕਹਿੰਦੇ ਮੈਂ ਅੱਜ ਠੀਕ ਨਹੀਂ ਹੈਗੀ, ਤੂੰ ਚਾਹ ਬਣਾ ਦੇ।
ਉਹ ਬਹਾਨਾ ਮਾਰਨ ਡਈ ਹੋਣੀ ਆ, ਉਹਨੂੰ ਪਤਾ ਅਜੇ ਤੈਨੂੰ ਛੁੱਟੀ ਆ, ਉਹਨੂੰ ਇਹ ਹੋਣਾ ਮਮਤਾ ਨੂੰ ਛੁੱਟੀ ਆ ਤੇ ਚੱਲ ਮੈਂ ਰਮਾਨਾ ਪਾਵਾਂ।
ਤਾਂ ਹੁਣ ਮੈਂ ਦੱਸੋ ਕੀ ਕਰਾਂ ਯਾਰ, ਮੈਂ ਤੇ
ਹਜੇ ਤੂੰ ਚਾਹ ਨਹੀਂ ਪੀਤੀ ਮੇਰੀ ਧੀ ਨੇ?
ਨਹੀਂ।
ਦੱਸ ਹੁਣ ਤੈਨੂੰ ਕੀ ਕਹਿੰਦੀ, ਚਾਹ ਬਣਾ?
ਹਾਂਜੀ।
ਤੂੰ ਚਾਹ ਚੂਹ ਨਾ ਬਣਾਵੀਂ, ਤੈਨੂੰ ਮੈਂ ਦੱਸਾਂ। ਇੱਕ ਮੇਰੀ ਧੀ ਨੂੰ ਛੁੱਟੀ ਹੁੰਦੀ ਆ ਕਿਤੇ ਤੇ ਉਹ ਵੀ ਕਹਿੰਦੀ ਆ ਕਿ ਚਾਹ ਤੂੰ ਬਣਾ। ਤੂੰ ਇੰਜ ਕਰ, ਢਿੱਡ ਫੜ ਕੇ ਬਹਿ ਜਾ।
ਠੀਕ।
ਤੂੰ ਕਹਿ ਭਾਬੀ ਮੇਰੇ ਢਿੱਡ ਪੀੜ ਹੁੰਦੀ ਆ, ਠੀਕ ਆ? ਪੱਕੀ ਗੱਲ ਇਤਨਾ ਹੀ ਕਰੀ।
ਠੀਕ ਆ।
ਤੇ ਇੰਜ ਕਰ ਖਾਂ, ਜਾ ਉਹਨੂੰ ਕਹਿ ਚਾਹ ਤੇ ਦੇ ਦੇ, ਕੋਈ ਗੱਲ ਨੀ, ਜਿਸ ਤਰ੍ਹਾਂ ਕਰਦੀ ਕਰੀ ਜਾਣ ਦੇ।
ਕਹਿੰਦੀ ਆ, ਬਸ ਸਿਰ ਫੜ ਕੇ ਬੈਠੇ ਨੇ, ਕਹਿੰਦੇ ਮੇਰੇ ਕੋਲ ਬਿਲਕੁਲ ਨਹੀਂ ਠੀਕ, ਤੂੰ ਚਾਹ ਬਣਾ। ਜੇ ਮੈਂ ਦੁਬਾਰਾ ਗਈ ਤਾਂ ਉਹਨਾਂ ਨੇ ਕਹਿਣਾ ਚਾਹ ਬਣਾ ਦੇ।
ਤੂੰ ਇੰਜ ਕਰ, ਫਿਰ ਢਿੱਡ ਫੜ ਕੇ ਨਾ ਡਰਾਇੰਗ ਰੂਮ 'ਚ ਪੈ ਜਾ। ਚੱਲ ਜਾ ਜਾ ਜਾ, ਡਰਾਇੰਗ ਰੂਮ 'ਚ ਬਹਿ ਜਾ। ਦੱਸ, ਇਹ ਤਾਂ ਵਿਹਲੀ ਆ ਕਿ ਮੈਂ ਨਹੀਂ ਠੀਕ ਹੈਗੀ। ਇਹ ਜਦੋਂ ਵਹਿੰਦੀ ਹੈ ਨਾ ਕੁੜੀ ਨੂੰ ਛੁੱਟੀ ਹੁੰਦੀ ਆ, ਉਦੋਂ ਹੀ ਇਹਨੂੰ ਬਿਮਾਰੀ ਪੈ ਜਾਂਦੀ ਆ। ਕਿਰਨ, ਚਾਹ ਲੈ ਆ।
ਚੰਗਾ ਆਇਆ ਨਾ ਮੰਮੀ ਨੇ ਬਹਾਨਾ ਦੱਸ ਦਿੱਤਾ ਵੀ ਢਿੱਡ ਫੜ ਕੇ ਬੈਠੀ ਰਹਿ, ਨਹੀਂ ਤਾਂ ਆਪ ਤਾਂ ਇਹਨਾਂ ਨੇ ਮੰਜੇ ਤੇ ਪੈ ਜਾਣਾ ਸੀ, ਮੈਨੂੰ ਹੀ ਸਾਰਾ ਕੰਮ ਕਰਨਾ ਪੈਣਾ ਸੀ। ਮੈਂ ਤਾਂ ਵੇਹਨੀ ਰਮਾਨਾ ਫੋਨ।
ਕਿਰਨ, ਕੀ ਗੱਲ ਹੈ, ਢਿੱਲੀ ਢਿੱਲੀ ਲੱਗਣ ਡਈ?
ਹਾਂਜੀ। ਪਤਾ ਨਹੀਂ ਬੀਪੀ ਲੋ ਆ ਕਿ ਕੀ ਆ, ਚੱਕਰ ਜਿਹੇ ਆਉਂਦੇ ਬਹੁਤ ਜ਼ਿਆਦਾ।
ਤੇ ਆ ਰਹਿਣ ਦੇ, ਤੂੰ ਕਿਉਂ ਕਰਨ ਡਈ ਆ? ਉਹਨੂੰ ਮਮਤਾ ਨੂੰ ਆਵਾਜ਼ ਦੇ, ਮਮਤਾ ਕਰ ਲੈਂਦੀ ਆ।
ਉਹਨੂੰ ਉਹਨੂੰ ਤੇ ਮੈਂ ਕਿਹਾ ਸੀਗਾ, ਉਹ ਪਤਾ ਨਹੀਂ ਅੰਦਰ ਮੰਮੀ ਕੋਲ ਚਲ ਗਈ ਆ। ਮੇਰੇ ਕੋਲ ਤੇ ਖੜੇ ਵੀ ਨਹੀਂ ਹੋਇਆ ਜਾਂਦੇ ਇੱਥੇ।
ਤੇ ਮੰਮੀ ਕਿੱਥੇ ਆ?
ਮੰਮੀ ਅੰਦਰ ਕਮਰੇ 'ਚ ਹੀ ਹੋਣੇ ਆ, ਲੇਟੇ ਹੋਏ ਆ।
ਜਾ ਤੂੰ ਬਹਿ ਉੱਥੇ ਤੇ ਮੈਂ ਮਮਤਾ ਨੂੰ ਕਹਿੰਦਾ ਵਾਂ। ਮਮਤਾ, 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 ਤੈਨੂੰ ਮੈਂ ਆਵਾਜ਼ਾਂ ਦੇਈ ਜਾਂਦਾ, ਸੁਣ ਤੇ ਲੈ।
ਕੀ ਹੋਇਆ? ਕੀ ਹੋਇਆ ਵੀਰੇ?
ਉਹ ਠੀਕ ਨਹੀਂ ਹੈਗੀ, ਉਹਦੇ ਬੀਪੀ ਬੂਪੀ ਉਹਦਾ ਘਟਿਆ, ਤੇ ਜਾ ਜਾ ਕੇ ਉਹਦੀ ਹੈਲਪ ਕਰਾ ਥੋੜੀ ਬਹੁਤੀ।
ਮੇਰੀ ਤਾਂ ਆਪਦੀ ਢਿੱਡ ਪੀੜ ਹੁੰਦੀ ਵੀਰੇ, ਮੈਂ ਕੀ ਕਰਾਂ?
ਹੁਣੇ ਤੂੰ ਗਾਣੇ ਸੁਣ ਕੇ ਚੁਟਕੀਆਂ ਮਾਰਨ ਡਈ ਸਾਂ, ਹੁਣੇ ਆਨੀ ਆ ਢਿੱਡ ਪੀੜ ਹੋਣ ਡਈ ਆ। ਇਹ ਤੇ ਸਾਫ਼ ਪਤਾ ਲੱਗਦਾ ਝੂਠ ਬੋਲਣ ਡਈ ਆ।
ਲੈ ਭਾਬੀ ਦੀ ਸਿਰ ਪੀੜ ਹੋ ਸਕਦੀ ਤੇ ਮੇਰੀ ਢਿੱਡ ਪੀੜ ਨਹੀਂ ਹੋ ਸਕਦੀ ਵੀ?
ਤੇ ਭਾਬੀ ਚੁਟਕੀਆਂ ਤੇ ਨਹੀਂ ਮਾਰਨ ਡਈ, ਗਾਣੇ ਤੇ ਨਹੀਂ ਸੁਣਨ ਡਈ।
ਉਹ ਮੇਰੀ ਢਿੱਡ ਪੀੜ ਹੁੰਦੀ ਸੀ, ਮੈਂ ਤਾਂ ਕਰਕੇ ਮੈਂ।
ਮੰਮੀ ਕਿੱਥੇ ਆ?
ਮੰਮੀ ਕਮਰੇ 'ਚ ਨੇ।
ਬਹਿ ਕੇ ਖਾਣਾ ਤੁਹਾਨੂੰ ਬਹੁਤ ਵਧੀਆ ਲੱਗਦਾ ਵਾ, ਤੇ ਜੇ ਇੱਕ ਦਿਨ ਉਹ ਢਿੱਲੀ ਪੈ ਗਈ ਆ ਤੇ ਤੈਨੂੰ ਅੱਜ ਛੁੱਟੀ ਵੀ ਆ, ਜੇ ਉਹਦੀ ਹੈਲਪ ਕਰਾ ਦੇਂਗੀ ਤੇ ਕੀ ਤਾਂ ਅਸੀਂ ਘਸ ਤੇ ਨਹੀਂ ਚੱਲੇ। ਮੰਮੀ, ਤੇਰੇ ਨਾਲ ਤੇ ਮੈਂ ਅੱਗੇ ਗੱਲ ਕਰਕੇ ਰਾਜੀ ਨਹੀਂ ਹੈਗਾ। ਮੰਮੀ,
ਵੀਰ ਜੀ ਨਾ ਐਵੇਂ ਮੈਨੂੰ ਬੋਲੀ ਜਾਂਦੇ ਨੇ। ਭਾਬੀ ਦੀ ਸਿਰ ਦਰਦ ਹੋਵੇ ਉਹ ਸੱਚ ਆ, ਮੇਰੀ ਢਿੱਡ ਪੀੜ ਹੋਵੇ ਉਹ ਝੂਠ ਹੈ। ਵਾਹ।
ਮੰਮੀ, ਮੰਮੀ,
ਹਾਂ ਪੁੱਤਰ, ਹਾਂ ਹਾਂ ਹਾਂ।
ਉਧਰ ਛੱਡ ਦੋ, ਦੋ ਮਿੰਟ ਮੇਰੇ ਵੱਲ ਦੇਖ ਲਓ।
ਉਹ ਡਰਾਮਾ ਲੱਗਾ ਹੋਇਆ ਸੀ ਨਾ।
ਉਹ ਕਿਰਨ ਦਾ ਬੀਪੀ ਘਟਿਆ ਪਿਆ ਵਾ ਤੇ ਉਹ ਕਿਚਨ 'ਚ ਕੰਮ ਕਰਨ ਡਈ ਆ।
ਅੱਛਾ। ਤੇ ਪੁੱਤ ਡਾਕਟਰ ਕੋਲ ਲੈ ਕੇ ਜਾਓ।
ਉਹ ਤੇ ਮੈਨੂੰ ਵੀ ਪਤਾ ਵਾ ਡਾਕਟਰ ਕੋਲ ਖੜਨਾ ਹੁੰਦਾ, ਤੇ ਗ- ਮਸਲਾ ਇਹ ਹੈ ਕਿ ਕੰਮ ਕਰਨ ਡਈ ਆ ਉਹ ਕਿਚਨ ਦੇ ਵਿੱਚ, ਤੇ ਉਹਨੂੰ ਮਮਤਾ ਨੂੰ ਕਹਿ ਦੋ ਕਿ ਉਹਦੀ ਜਾਂ ਹੈਲਪ ਕਰਾ ਦੇ ਜੇ ਉਹ ਅੱਜ ਘਰੇ ਆ।
ਹਾਂ।
ਹੈੱਡਫੋਨ ਲਾ ਕੇ ਗਾਣੇ ਸੁਣੀ ਜਾਂਦੀ ਪਈ ਆ ਤੇ ਦੰਦੀਆਂ ਕੱਢੀ ਜਾਂਦੀ। ਜੇ ਮੈਂ ਕਿਹਾ ਵਾ ਤੇ ਆਂਦੀ ਮੇਰੀ ਢਿੱਡ ਪੀੜ ਹੋ ਰਹੀ ਆ, ਕਿਉਂਕਿ ਉਹ ਤੇ ਸਾਫ਼ ਪਤਾ ਲੱਗਦਾ ਨਾ ਢਿੱਡ ਪੀੜ ਹੋ ਰਹੀ ਆ ਤੇ ਜਾ ਕੇ ਬੰਦਾ ਬੈੱਡ ਤੇ ਲੰਮੇ ਪਵੇ, ਆਰਾਮ ਕਰੇ।
ਨਹੀਂ ਪੁੱਤਰ, ਤੈਨੂੰ ਪਤਾ ਹੈ ਨਾ ਕਿ ਉਹ ਲੰਮੇ ਬਹੁਤੀ ਦੇਰ ਪੈ ਹੀ ਨਹੀਂ ਸਕਦੀ। ਉਹ ਸਵੇਰੇ ਆਂਦੇ ਉਹਨੇ ਮੈਨੂੰ ਕਿਹਾ, ਕਹਿੰਦੀ ਮੰਮੀ ਮੇਰੇ ਢਿੱਡ 'ਚ ਪੀੜ ਬੜੀ ਹੋਣ ਡਈ ਆ, ਤੇ ਮੈਂ ਕਿਹਾ ਪੁੱਤ ਚੱਲ ਤੂੰ ਬਹਿ ਜਾ।
ਤੇ ਉਹ ਬ- ਛੱਡੋ ਮੰਮੀ, ਮੈਨੂੰ ਵੀ ਸਾਰੀਆਂ ਗੱਲਾਂ ਦਾ ਪਤਾ। ਮੈਂ ਨਹੀਂ ਕਈ ਗੱਲਾਂ ਨਾ ਕਰਨਾ ਨਹੀਂ ਚਾਹੁੰਦਾ ਕਿ ਐਵੇਂ ਗੱਲਾਂ ਕਰੂੰਗਾ ਤੇ ਘਰ 'ਚ ਲੜਾਈ ਹੋਣੀ ਹੈ।
ਨਾ ਨਾ ਪੁੱਤ।
ਚਲੋ ਕੋਈ ਗੱਲ ਨਹੀਂ, ਉਹਦੀ ਢਿੱਡ ਪੀੜ ਹੋਣੀ ਨਾ, ਤੁਸੀਂ ਮਾੜਾ ਜਿਹਾ ਉੱਠ ਜਾਓ ਅੱਜ, ਤੁਸੀਂ ਸਹੁੰ ਤੋੜ ਲਓ ਅੱਜ, ਤੇ ਤੁਸੀਂ ਜਾਓ ਅੱਜ ਦਾ ਦਿਹਾੜੀ ਸਾਂਭ ਲਓ ਅੱਜ ਦੀ।
ਮੈਂ ਚੱਲ ਕੋਈ ਨਹੀਂ, ਮੈਂ ਕਰਵਾ ਦਿੰਦੀ, ਥੋੜਾ ਬਹੁਤਾ ਕਰਵਾ ਦਿੰਦੀ ਹੈ।
ਹੂੰ ਕਰਵਾਓ, ਮੈਂ ਚੱਲਿਆ ਡਾਕਟਰ ਕੋਲ ਨੂੰ ਲੈ ਕੇ, ਤੇ ਤੁਸੀਂ ਆ ਵੇਖ ਲਓ ਕਿਚਨ ਕੁਚਨ ਦਾ ਕੰਮ, ਤੇ ਮੈਂ ਆ ਕੇ ਰੋਟੀ ਖਾਣੀ ਆ, ਰੋਟੀ ਤਿਆਰ ਕਰ ਲਓ।
ਤੇ ਅੱਛਾ, ਤੇ ਕੋਈ ਗੱਲ ਨਹੀਂ, ਤੂੰ ਇੰਜ ਕਰ, ਉਹ ਆਪਣਾ ਇਹ ਆਪਣੀ ਭੈਣ ਦੀ ਵੀ ਦਵਾਈ ਲੈ ਆਵੀਂ ਤੂੰ, ਹੈਂ।
ਭੈਣ ਦੀ ਵੀ ਲੈ ਆਉਣਾ। ਕਰੋ ਤੁਸੀਂ ਰੋਟੀ ਤਿਆਰ ਕਰੋ।
ਹਾਂ, ਉਹਦੀ ਆਹੋ ਮੈਂ ਕਰਦੀ ਕਰਦੀ, ਤੂੰ ਜਾ ਜਾ ਮੇਰਾ ਪੁੱਤ, ਕੋਈ ਗੱਲ ਨਹੀਂ, ਮੈਂ ਵੇਖੀ ਰੋਟੀ ਹੁਣੇ ਬਣਾ ਲੈਣੀ ਆ।
ਆਹ ਠੀਕ।
ਦੱਸ, ਉਹਦੀ ਅਖੇ ਦਵਾਈ ਲੈਣ ਚੱਲਾ, ਰੋਟੀ ਪਾਣੀ ਬਣਾ ਕੇ ਤੇ ਫੇਰ ਚੱਲ ਜੇ ਦਵਾਈ ਲੈਣ ਕੇ। ਅਖੇ ਮੰਮੀ ਜੀ ਰੋਟੀ ਬਣਾ ਦਿਓ। ਜਾਵਾਂ ਮੈਂ ਰੋਟੀ ਬਣਾਵਾਂ ਹੁਣ, ਉਧਰੋਂ ਮੇਰਾ ਡਰਾਮਾ ਵੀ ਲੰਘ ਜਾਣੇ।
ਕਿਰਨ,
ਕਿੱਥੇ ਗਏ?
ਕਿਰਨ, ਕੀ ਕੀ ਉਹ ਕੀ ਗੱਲ, ਕੀ ਕੀ ਹੋਇਆ ਵਾ? ਛੱਡ ਛੱਡ, ਆ ਵੇਖ ਲੈ ਕੋਈ ਤੇ- ਤੈਨੂੰ ਨੀ ਵਿਖਣ ਡਿਆ ਲਾਗੇ? ਤੈਨੂੰ ਵਿਖਣ ਨਹੀਂ ਡਿਆ? ਇੱਧਰ ਆ, ਇੱਧਰ ਆ, ਆ ਫੜ ਇਹਨੂੰ, ਬਹਿ ਜਾ ਕਿਰ।
ਅ ਵੀਰੇ ਮੇਰੇ ਢਿੱਡ, ਵੀਰ ਜੀ ਮੇਰੇ ਢਿੱਡ ਪੀੜ ਹੋਣ ਡਈ।
ਤੂੰ ਡਿੱਗ ਪਾ, ਤੂੰ ਵੀ ਡਿੱਗ ਪਾ ਫਿਰ।
ਮੇਰਾ ਧਿਆਨ ਸੱਚੀ ਨਹੀਂ ਗਿਆ, ਮੇਰੀ ਢਿੱਡ ਬੜੀ ਪੀੜ ਹੁੰਦੀ ਹੈ
ਮੈਂ ਵੇਖਣ ਡਿਆ, ਉਧਰੋਂ ਆਇਆ ਹਾਂ ਮੈਂ ਤੇ ਉਦੋਂ ਫੋਨ ਤੇ ਫੜਿਆ ਸੀਗਾ, ਜਦੋਂ ਇਹ ਡਿੱਗਣ ਲੱਗੀ ਤੇ ਤੂੰ ਫੋ- ਫੋਨ ਸੁੱਟ ਕੇ ਢਿੱਡ ਫੜ ਲਿਆ, ਮੈਨੂੰ ਸਭ ਦਿਖਣ ਡਿਆ। ਛੱਡੋ।
ਸੱਚੀ ਵੀਰੇ, ਮੇਰੀ ਢਿੱਡ ਬੜੀ ਪੀੜ ਹੋਣ।
ਠੀਕ ਠੀਕ ਠੀਕ, ਜਾ ਅੰਦਰ ਜਾ ਕੇ ਆਰਾਮ ਕਰ। ਚੱਲ ਕਿਰਨ ਤੂੰ ਚਲਾ, ਤੈਨੂੰ ਮੈਂ ਡਾਕਟਰ ਕੋਲ ਲੈ ਕੇ ਜਾਵਾਂ, ਉੱਠ ਚੱਲ। ਮੰਮੀ ਤੁਸੀਂ ਆਦਾ ਰੋਟੀ ਦਾ ਕਰੋ ਤ- ਪ੍ਰਬੰਧ, ਚੱਲ।
ਚਲੇ ਗਏ, ਨਹੀਂ ਤਾਂ ਅੱਜ ਨਾ ਵੀਰ ਜੀ ਕੋ ਮੇਰਾ ਝੂਠ ਫੜਿਆ ਜਾਣਾ ਸੀ।
ਲੈ ਬਹਿ ਜਾ ਬਹਿ ਜਾ, ਕਿੱਥੇ ਗਏ ਆ?
ਦਵਾਈ ਲੈਣ ਗਏ ਨੇ ਮੰਮੀ। ਤੁਸੀਂ ਨਾ ਦਵਾਈ ਮੇਰੀ ਵੀ ਮੰਗਵਾ ਲਿੱਤੀ ਆ ਤੇ ਉਹਨਾਂ ਨੂੰ ਤੇ ਅੱਗੇ ਮੇਰੇ ਤੇ ਸ਼ੱਕ ਹੈਗਾ ਵਾ ਵੀ ਉਹਨਾਂ ਨੇ ਦਵਾਈ ਮੈਨੂੰ ਖਵਾ- ਲੈ ਕੇ ਆਣੀ ਤੇ ਫਿਰ ਮੈਂ ਕੀ ਕਰਾਂਗੀ?
ਲੈ ਤੇ ਜੇ ਮੈਂ ਉਹਨਾਂ ਨੂੰ ਪੁੱਤ ਦਵਾਈ ਨਾ ਕੰਦੀ ਤੇ ਉਹਨਾਂ ਨੂੰ ਤਾਂ ਸਾਹ ਪਤਾ ਲੱਗ ਜਾਣਾ ਸੀ ਕਿ ਮਮਤਾ ਝੂਠ ਬੋਲਣ ਡਈ ਆ। ਮੇਰੀ ਗੱਲ ਸੁਣ, ਜੇ ਤੇਰੇ ਵੀਰ ਜੀ ਤੇਰੀ ਦਵਾਈ ਲੈ ਕੇ ਆਏ ਨਾ ਤੇ ਤੂੰ ਦਵਾਈ ਨਾ ਖਾਵੀਂ, ਤੂੰ ਸੁੱਟ ਦੇਵੀਂ।
ਉਹਨਾਂ ਨੂੰ ਤਾਂ ਅੱਗੇ ਹੀ ਮੇਰੇ ਤੇ ਵੀਰ ਜੀ ਨੂੰ ਸ਼ੱਕ ਆ, ਉਹਨਾਂ ਨੇ ਕੋਲ ਖਲੋ ਕੇ ਦਵਾਈ ਖਵਾਉਣੀ, ਫਿਰ ਮੈਂ ਕੀ ਕਰਾਂਗੀ?
ਆਹੋ ਗੱਲ ਤੇ ਇਹ ਵੀ ਆ, ਹੈਗਾ ਬੜਾ ਹੀ, ਉਹਨੂੰ ਸਾਰਾ ਪਤਾ ਲੱਗ ਜਾਂਦਾ ਕਿ ਇਹ ਸਾਡੀ ਮੇਰੀ ਮਾਂ ਦੀ ਤੇ ਮੇਰੀ ਭੈਣ ਦੀ ਚਲਾਕੀ ਆ। ਚੱਲ ਉਹ ਗੱਲ ਛੱਡ ਪਰਾਂ, ਹੁਣ ਕਹਿ ਗਿਆ ਏ ਕਿ ਮੈਂ ਆ ਕੇ ਰੋਟੀ ਖਾਣੀ ਆ ਤੇ ਤੁਸੀਂ ਮਾਵਾਂ ਧੀਆਂ ਰਲ ਕੇ ਰੋਟੀ ਬਣਾਓ।
ਰੋਟੀ ਮੈਂ ਬਣਾਵਾਂ?
ਆਹ ਤੂੰ ਆਪਣੀ ਗੱਲ ਕਰਨ ਡਈ, ਮੈਂ ਆਪਣੀ ਗੱਲ ਕਰਨ ਡਈ ਆ ਕਿ ਰੋਟੀ ਮੈਨੂੰ ਤਾਂ ਜਦੋਂ ਦੀ ਵਿਆਹੀ ਆਈ ਮੈਂ ਤਾਂ ਹੱਥ ਹੀ ਨਹੀਂ ਲਾਇਆ ਵੇਲਣੇ ਨੂੰ।
ਤੇ ਹੁਣ ਮੈਂ ਕਿਸ ਤਰ੍ਹਾਂ ਬਣਾਵਾਂ ਰੋਟੀ? ਮੇਰੀ ਗੱਲ ਸੁਣ, ਕਿਉਂ ਨਾ ਆਪਾਂ ਤੇਰੇ ਵੀਰੇ ਨੂੰ ਫੋਨ ਕਰ ਦਈਏ ਕਿ ਆਂਦੀ ਵਕੀ ਉੱਥੋਂ ਭਟੂਰੇ ਫੜੀ ਲਿਆਵੇ।
ਇਹ ਵਧੀਆ।
ਵਧੀਆ ਨਾ?
ਹਾਂ, ਮੰਗਵਾ ਲਓ।
ਰਮਾਨਾ ਖਾਵਾਂਗੇ, ਹੈਨਾ?
ਠੀਕ।
ਖਲੋ ਜਾ, ਮੈਂ ਤੇਰੇ ਵੀਰੇ ਨੂੰ ਫੋਨ ਕਰਦੀ ਹੁਣੇ।
ਕਰੋ ਕਰੋ ਜਲਦੀ।
ਆਹੋ, ਕਿ ਤੂੰ ਬਣਾ ਲੇਂਗੀ ਰੋਟੀ?
ਨਹੀਂ ਨਹੀਂ, ਮੈਂ ਨਹੀਂ ਕਦੇ ਵੀ ਬਣਾ ਸਕਦੀ, ਮੇਰੇ ਅੱਗੇ ਸਿਰ ਪੀੜ ਹੁੰਦਾ।
ਲੈ, ਤੇਰਾ ਵੀ ਸਿਰ ਪੀੜ ਹੋਣ ਲੱਗ ਪਿਆ?
ਹੋਰ ਮੈਂ ਕੀ ਕਰਾਂ?
ਸੱਚੀ ਕਿ ਝੂਠ ਕਹਿਣ ਡਈ ਆ?
ਨਹੀਂ, ਸੱਚੀ ਵਿੱਚ ਹੋਣ ਦਿਆ ਹੈ।
ਅੱਛਾ ਭਰਾਵਾ, ਫੋਨ ਚੁੱਕ ਲਾ। ਹਾਂ ਹਾਂ, ਹੈਲੋ। ਹਾਂ ਗੋਲਡੀ ਬੇਟਾ, ਕਿਰਨ ਠੀਕ ਹੈਗੀ ਹੈ ਨਾ? ਅੱਛਾ ਅੱਛਾ, ਮੇਰੀ ਗੱਲ ਸੁਣ, ਗੱਡੀ ਧਿਆਨ ਨਾਲ ਚਲਾਵੀਂ, ਉਹਦੇ ਬੈਲਟ ਬੁਲਟ ਲਾ ਦੇ, ਐਵੇਂ ਚੱਕਰ ਆਇਆ ਤੇ ਮੱਥਾ ਉਹਦਾ ਕਿਤੇ ਗਾਂਹ ਨਾ ਵੱਜੇ ਵਿਚਾਰੀ ਦਾ, ਫਿਰ ਰੋਬੜਾ ਪੈ ਜਾਊਗਾ ਉਹਦੇ। ਅੱਛਾ ਪੁੱਤ, ਇਸ ਤਰ੍ਹਾਂ ਸੀ, ਉਹ ਨਾ ਤੇਰੀ ਭੈਣ ਦੇ ਢਿੱਡ ਪੀੜ ਹੋਣ ਲੱਗ ਪਈ ਹੁਣ ਜ਼ਿਆਦਾ। ਆਹੋ। ਕਿਉਂ ਦੁਬਾਰਾ ਕਿਉਂ ਆਉਣ ਲੱਗਾ? ਟੀਕਾ? ਨਾ ਨਾ ਨਾ, ਤੈਨੂੰ ਪਤਾ ਤੇਰੀ ਭੈਣ ਟੀਕੇ ਤੋਂ ਡਰਦੀ, ਟੀਕਾ ਨਹੀਂ ਲਵਾਉਣਾ। ਤੂੰ ਦਵਾਈ ਲੈ ਕੇ ਆ ਜੀ, ਕੋਈ ਗੱਲ ਨਹੀਂ, ਦਵਾਈ ਖਾ ਲੂਗੀ। ਅੱਛਾ, ਮੈਂ ਇਹ ਗੱਲ ਕਹਿਣ ਡਈ ਸੀ, ਉਹ ਤੂੰ ਮੈਨੂੰ ਕਹਿ ਕੇ ਗਿਆ ਸੀ ਨਾ ਕਿ ਰੋਟੀ ਬਣਾ ਦਿਓ, ਰੋਟੀ ਤਾਂ ਪੁੱਤ ਮੈਂ ਬਣਾ ਦੇਣੀ ਸੀ, ਤੈਨੂੰ ਪਤਾ ਮੈਨੂੰ ਸਰਵਾਈਕਲ ਹੈਗੀ ਆ ਤੇ ਆਟਾ ਮੇਰੇ ਕੋਲ ਗੁੰਨਿਆ ਨਹੀਂ ਜਾਂਦਾ, ਮੁਸ਼ਕਲ ਹੋਣੀ ਆ। ਆਹੋ, ਤੇ ਤੂੰ ਨਾ ਰੋਟੀ ਬਾਜ਼ਾਰੋਂ ਬਣੀ ਬਣਾਈ ਲੈ ਆ। ਮਸ਼ੀਨ 'ਚ ਗੁੰਨ ਲਵਾਂ? ਉਹ ਨਹੀਂ ਪੁੱਤ, ਮਸ਼ੀਨ ਦਾ ਪੰਗਾ ਬੜਾ ਈ, ਪਹਿਲਾਂ ਮਸ਼ੀਨ ਆਟਾ ਪਾਓ, ਥੋੜ੍ਹਾ ਥੋੜ੍ਹਾ ਆਟਾ ਗੋਹੀਦਾ, ਫਿਰ ਮਸ਼ੀਨ ਨੂੰ ਧੋਵੋ ਸਵਾਰੋ, ਔਖਾ। ਲੈ ਲੈ ਰੋਟੀ। ਹਾਂ, ਤੇਰੀ ਭੈਣ ਨੇ ਖਾਣੀ ਆ। ਨਹੀਂ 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 ਨਹੀਂ, ਖਿਚੜੀ ਨਹੀਂ ਖਾਣੀ ਉਹਨੇ, ਖਾਣੀ ਰੋਟੀ। ਹਾਂ, ਲੈ ਆ ਲੈ ਆ। ਕਿੰਨੇ ਫੁਲਕੇ?
ਦੋ।
ਦੋ ਫੁਲਕੇ ਲੈ ਆ। ਚੱਲ ਠੀਕ ਹੈ, ਆ ਜਾ ਆ ਜਾ ਆ ਜਾ। ਲੈ ਆਹ ਤੇ ਕੰਮ ਕਰਤਾ ਈ। ਠੀਕ ਹੈ, ਚੱਲ ਚਾਹ ਰੱਖ ਗਈ, ਚਾਹ ਪੀਏ, ਚੱਲ ਚੱਲ।
ਮੰਮੀ, ਕੀ ਕਰਨ ਡੇ ਜੇ?
ਆ ਨਾ ਮੈਂ ਤੇਰੇ ਜੋਗੀ ਚਾਹ ਲੱਗੀ ਸੀ ਬਣਾਉਣ।
ਅੱਛਾ।
ਹਾਂ।
ਚਲ ਉਹ ਪਾਣੀ ਫੜਿਓ ਇੱਕ ਆ ਫੜਨੀ।
ਪਾਣੀ ਆ, ਕਿਰਨ ਨੂੰ ਦਵਾਈ ਦੇਣੀ ਆ?
ਤੂੰ ਨਹੀਂ, ਪਹਿਲੋਂ ਇਹਨੂੰ ਦਵਾਂ, ਇਹਦੀ ਕਿਰਨ ਨਾਲੋਂ ਜ਼ਿਆਦਾ ਹਾਲਾਤ ਹਾਲਤ ਖਰਾਬ। ਹੱਥ ਕਰ, ਹੱਥ ਕਰ, ਹੱਥ ਕਰ। ਓਹੋ ਮੰਮੀ, ਪਾਣੀ ਲਿਆਓ।
ਪਾਣੀ ਮੈਂ ਠਹਿਰ ਕੇ ਦਵਾਈ ਖਵਾ ਦਿੰਦੀ ਕੁੜੀ ਨੂੰ ਆਪੇ।
ਮੈਂ ਬਾਅਦ ਵਿੱਚ ਵੀਰ ਜੀ ਖਾ ਲਾਂਗੀ।
ਪਾਣੀ ਲਿਆ। ਨਹੀਂ ਲੈ, ਗਾਂਹ ਅਸਰ ਹੋਣ ਵਾਲਾ ਬਣੂਗਾ। ਦਵਾਈ ਖਾ। ਮ- ਪਾਣੀ ਲਿਆ, ਪਾਣੀ ਲਿਆਓ।
ਪਾ- ਪਾਣੀ
ਪਾਣੀ ਲਿਆਓ, ਛੇਤੀ ਜਾਓ, ਛੇਤੀ ਪਾਣੀ ਲਿਆਓ, ਜਾਓ। ਮੰਮੀ ਜਾਓ, ਪਾਣੀ ਲਿਆਓ, ਲਿਆਓ।
ਮੈਂ ਬਾਅਦ ਚ।
ਮੰਮੀ, ਉਹਦਾ ਢਿੱਡ ਪੀੜ ਹੋਣ ਡਈ ਉਦੋਂ ਦੀ ਉਹਦੀ, ਤੁਸੀਂ ਕਰਦੇ ਕੀ ਜੇ?
ਹਾਂ ਹਾਂ ਮੰਮੀ, ਦੇ ਦਿਓ ਇਹਨੂੰ ਪਹਿਲਾਂ।
ਚੱਲ ਖਾ, ਦਵਾਈ ਖਾ।
ਨਹੀਂ, ਮੈਂ ਬਾਅਦ ਵਿੱਚ ਵੀਰ ਜੀ ਖਾ ਲਾਂਗੀ।
ਖਾ ਖਾ, ਜਲਦੀ ਕਰ, ਜਲਦੀ ਖਾ। ਜਦੋਂ ਤੇਰੀ ਢਿੱਡ ਪੀੜ ਹੁੰਦੀ, ਦਵਾਈ ਤਾਂ ਖਾਣੀ ਆ ਨਾ, ਖਾ।
ਪੁੱਤਰ, ਇਹਨੂੰ ਵਿਖਾ ਕੇ ਮੈਂ ਲੈ ਕੇ ਆਨੀ ਆ, ਪਤਾ ਨਹੀਂ ਇਹਨਾਂ ਚ ਕੋਈ ਗੋਲੀ ਇਹਨੂੰ ਇਨਫੈਕਸ਼ਨ ਕਰ ਗਈ ਤੇ ਫਿਰ।
ਮੰਮੀ ਮੈਂ ਕਮਲਾ ਨਹੀਂ ਆ, ਠੀਕ ਹੈ? ਇਹਨੂੰ ਕਹੋ ਦਵਾਈ ਖਾ। ਤੁਸੀਂ ਤਾਂ ਸਗੋਂ ਕਹਿਣਾ ਦਵਾਈ ਖਾ, ਤੁਸੀਂ ਕਹਿੰਦੇ ਨਾ ਖਾ।
ਫਰਕ ਪੈ ਜਾਏਗਾ ਨਾ, ਖਾ ਲਾ ਮਮਤਾ।
ਨਹੀਂ, ਮੇਰਾ ਦੇ ਬਾਅਦ।
ਮੈਨੂੰ ਸਭ ਪਤਾ ਕੀ ਹੋਣ ਡਿਆ ਮੰਮੀ, ਸਭ ਪਤਾ ਵਾ। ਮੈਂ ਅੱਗੇ ਵੀ ਕਿਹਾ ਵਾ ਕਿ ਸਿਰਫ ਚੁੱਪ ਰਹੀਦਾ ਵਾ ਤਾਂ ਕਿ ਘਰ 'ਚ ਕਲੇਸ਼ ਨਾ ਪਵੇ। ਕੋਈ ਢਿੱਡ ਪੀੜ ਨਹੀਂ ਹੋਣ ਡਈ ਤੇ ਤੁਸੀਂ ਇਹਨੂੰ ਖੁਦ ਇਹ ਸਕੀਮ ਦਿੱਤੀ ਆ।
ਮੈਂ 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 ਕਦੋਂ ਦਿੱਤੀ ਸਕੀਮ?
ਪੱਕੀ ਗੱਲ ਆ?
ਹਾਂ, ਮੈਂ ਮਮਤਾ ਤੈਨੂੰ ਕੁਝ ਕਿਹਾ ਸੀ?
ਨਹੀਂ ਨਹੀਂ, ਮੈਂ ਤਾਂ ਸਵੇਰ ਤੇ ਬਾਹਰ ਹੀ ਆ।
ਜਦੋਂ ਤੁਸੀਂ ਅੰਦਰ ਸਕੀਮਾਂ ਲਾਉਣ ਡੇ ਸੀ ਨਾ, ਉਦੋਂ ਮੈਂ ਪੌੜੀਆਂ ਉਤਰਨ ਡਿਆ ਸੀ ਤਾਂ ਤੁਹਾਡੀ ਆਵਾਜ਼ ਬਾਹਰ ਤੱਕ ਆਉਣ ਡਈ ਸੀ ਦੋਵਾਂ ਜਾਣਿਆਂ ਦੀ। ਸਿਰਫ ਆਨਲਾਈਨ WhatsApp ਤੇ, Instagram ਤੇ, Facebook ਤੇ ਸਟੇਟਸ ਪਾਈ ਜਾਣ ਨਾਲ ਕੁਝ ਨਹੀਂ ਹੁੰਦਾ, ਕੁਝ ਨਹੀਂ ਹੁੰਦਾ। ਮੇਰੀ ਪਿਆਰੀ ਭਾਬੀ, ਮੇਰੀ ਪਿਆਰੀ ਨੂੰਹ, ਕੁਛ ਨਹੀਂ ਹੁੰਦਾ। ਭਾਬੀ ਮਾਵਾਂ ਵਰਗੀ, ਨੂੰਹ ਚੰਗੀ ਘਰ 'ਚ ਆ ਜੇ ਤੇ ਘਰ ਨੂੰ ਸਵਰਗ ਬਣਾ ਦਿੰਦੀ ਆ। ਬੋਲੋ ਮੰਮੀ, ਬੋਲੋ। ਪਾਉਂਦੇ ਨਹੀਂ ਤੁਸੀਂ ਇਸ ਤਰ੍ਹਾਂ ਦੇ ਸਟੇਟਸ? ਪਾਉਂਦੇ ਨਹੀਂ? ਤੂੰ ਦੱਸ ਨਹੀਂ ਪਿਆਰੀ ਭਾਬੀ ਵਾਲੀਏ, ਪਾਉਂਦੀ ਨਹੀਂ ਤੂੰ ਸਟੇਟਸ ਇਹੋ ਜਿਹੇ WhatsApp ਤੇ?
ਜੀ।
ਮੰਮੀ, ਅੱਗੇ ਹੀ ਦੁਨੀਆ ਕਹਿੰਦੀ ਆ ਕਿ ਸਾਰਿਆਂ ਦੇ ਖੂਨ ਜਿਹੜੇ ਨਾ ਸਫੇਦ ਹੋਈ ਜਾਂਦੇ ਆ ਤੇ ਆਪਣੇ ਵੀ ਘਰਦਿਆਂ ਦੇ ਸਫੇਦ ਹੋ ਰਹੇ ਜੇ। ਇਹ ਅੱਜ ਐਗਜ਼ਾਮਪਲ ਹੈ ਇਸ ਚੀਜ਼ ਦੀ। ਤੁਹਾਨੂੰ ਖੁਦ ਨੂੰ ਚਾਹੀਦਾ ਸੀਗਾ ਇਹ ਗੱਲ ਸਵੇਰੇ ਕਹਿਣੀ ਕਿ ਕਿਰਨ ਤੂੰ ਨਹੀਂ ਠੀਕ ਹੈਗੀ, ਚੱਲ ਵਾਪਸ ਆਪਣੇ ਰੂਮ 'ਚ ਜਾ ਕੇ ਰੈਸਟ ਕਰ, ਕੋਈ ਗੱਲ ਨਹੀਂ, ਜੇ ਕਿਤੇ ਦਸਾਂ ਦਿਨਾਂ 'ਚ ਮੈਨੂੰ ਇੱਕ ਵਾਰ ਕਰਨਾ ਪੈ ਜਾਂਦਾ ਨਾ ਤੇ ਕੋਈ ਫਰਕ ਨਹੀਂ ਪੈਂਦਾ। ਤੁਹਾਨੂੰ ਕਦੀ ਉਹਨੇ ਇਹ ਨਹੀਂ ਕਿਹਾ ਕਿ ਪਾਣੀ ਦਾ ਗਲਾਸ ਮੰਮੀ ਮੈਨੂੰ ਫੜਾਇਓ ਤੇ ਜਾਂ ਮੰਮੀ ਉੱਠ ਕੇ ਪਾਣੀ ਆਪੇ ਪੀ ਲਓ। ਤੇ ਤੂੰ ਦੱਸ, ਹਰ ਕੰਮ 'ਚ ਤੇਰੀ ਮਦਦ ਕਰਾਉਂਦੀ, ਤੇਰੀ ਸਾਈਡ ਲੈਂਦੀ ਆ, ਸੌ ਗਲਤੀਆਂ ਤੇ ਤੇਰੀਆਂ ਤੇ ਪਰਦਾ ਪਾਉਂਦੀ ਆ ਉਹ, ਸਿਰਫ ਇਸ ਗੱਲ ਕਰਕੇ ਕਿ ਮੇਰੀ ਕੱਲੀ ਕੱਲੀ ਨਨਾਣ ਆ ਤੇ ਛੋਟੀ ਆ ਤੇ ਤੈਨੂੰ ਛੋਟੀਆਂ ਭੈਣਾਂ ਵਾਂਗੂ ਸਮਝਦੀ ਆ। ਤੇ ਤੂੰ ਤੇਰੇ ਕੋਲ ਨਹੀਂ ਕਿਹਾ ਹੁੰਦਾ ਅੱਜ ਕਿ ਭਾਬੀ ਕੋਈ ਗੱਲ ਨਹੀਂ, ਤੁਸੀਂ ਬੈਠੋ ਮੈਂ ਕਰਦੀ ਆ। ਤੁਸੀਂ ਜਾ ਕੇ ਦੋਵੇਂ ਜਾਣੀਆਂ ਉਲਟਾ ਸਕੀਮਾਂ ਲਾਉਣ ਡੀਆਂ ਜੇ, ਕੋਈ ਨਹੀਂ ਲੱਗੀ ਰਹਿਣ ਦੇ ਉਹਨੂੰ, ਲੱਗੀ ਰਹਿਣ ਦੇ ਉਹਨੂੰ। ਬਾਅਦ ਚ ਤੁਸੀਂ ਦੱਸਾਂ ਕੀ ਕਹਿਣਾ ਵਾ ਕਿ ਜਨਾਨੀਆਂ ਦੀ ਬੋਲੀ ਬੋਲਦੇ ਮੁੰਡੇ।
ਥੱਲੇ ਲੱਗੇ ਆ, ਇਹੋ ਜਿਹੀਆਂ ਗੱਲਾਂ ਹੀ ਸੁਣਾਉਣੀਆਂ ਹੁੰਦੀਆਂ ਤੁਸੀਂ। ਪਰ ਤੁਸੀਂ ਆਪਣਾ ਨਹੀਂ ਵੇਖਣ ਡਏ ਕਿ ਅਸੀਂ ਕੀ ਕਰਦੇ ਆ। ਪਹਿਲੋਂ ਵੀ ਤਾਂ ਮੰਮੀ ਕਰਦੇ ਸੀ ਨਾ ਤੁਸੀਂ, ਆਹ ਤੁਹਾਡੀ ਹੈਲਪ ਕਰਾਉਂਦੀ ਸੀ ਹਰ ਕੰਮ 'ਚ। ਇਸ ਤਰ੍ਹਾਂ ਕੀ ਹੋ ਜਾਂਦਾ ਵਾ ਕਿ ਤੁਸੀਂ ਜਦੋਂ ਨੂੰਹਾਂ ਵਿਆਹ ਕੇ ਆ ਜਾਂਦੀਆਂ ਤੇ ਹਥਿਆਰ ਹੀ ਸੁੱਟ ਦਿੰਦੇ ਜੇ? ਕੋਈ ਗੱਲ ਨਹੀਂ, ਹਰ ਕਿਸੇ ਨੂੰ ਹੈਲਪ ਚੰਗੀ ਲੱਗਦੀ ਆ, ਪਰ ਤੁਸੀਂ ਮਾੜਾ ਮੋਟਾ ਹੀ ਹੈਲਪ ਉਹਦੀ ਕਰਾਈ ਜਾਓ, ਉਹਦੇ ਵੀ ਤੁਹਾਡੀ ਉਹਦੀ ਨਿਗਾਹ ਵਿੱਚ ਤੁਹਾਡਾ ਰਿਗਾਰਡ ਵਧਣਾ ਆ, ਘਟਣਾ ਨਹੀਂ। ਅਗਰ ਤੁਸੀਂ ਹੈਲਪ ਕਰਾ ਦੋਗੇ ਤੇ ਸਬਜ਼ੀ ਬਣਨ ਲੱਗਿਆ ਗੰਢੇ ਕੱਟ ਦੋਗੇ, ਕੋਈ ਫਰਕ ਨਹੀਂ ਪੈਣਾ। ਬਾਕੀ ਅੱਗੇ ਮਰਜ਼ੀ ਤੁਹਾਡੀ ਆ, ਲੈਕਚਰ ਹੀ ਆ, ਭਾਵੇਂ ਦੋ ਘੰਟੇ ਬੋਲੀ ਜਾਓ, ਹਨਾ, ਪਰ ਗੱਲ ਅਸਰ ਦੀ ਆ। ਜੇ ਤੇ ਤੁਹਾਨੂੰ ਅਸਰ ਹੋ ਗਿਆ ਦੋਵਾਂ ਜਾਣਿਆਂ ਨੂੰ ਠੀਕ ਹੈ, ਨਹੀਂ ਅਸਰ ਹੋਇਆ ਤਦ ਵੀ ਠੀਕ ਆ। ਆਪਣੇ ਖੂਨ ਸਫੇਦ ਨਾ ਕਰੋ, ਲਾਲ ਹੀ ਰੱਖੋ।
ਗੋਲਡੀ,
ਚੱਲ ਕਿਰਨ ਆ ਚੱਲੀਏ। ਹੁਣ ਕੀ ਹੋਇਆ?
ਗੋਲਡੀ, ਤੂੰ ਜੋ ਗੱਲਾਂ ਕਰਨ ਡਿਆ ਨਾ, ਉਹ ਸਹੀ ਕਰਨ ਡਿਆ। ਮੈਂ ਆਪਣੀ ਧੀ ਨੂੰ ਕੀ ਮੱਤ ਦੇਣ ਡਈ ਹਾਂ ਕਿ ਤੂੰ ਆਪਣੀ ਭਰਜਾਈ ਨਾਲ ਇਤਨਾ ਕਰ।
ਕੋਈ ਗੱਲ ਨਹੀਂ ਮੰਮੀ, ਅੰਤ ਕਹਾਵਤ ਆ, ਜੋ ਬੀਜੀਏ ਉਹ ਵੱਢਣਾ ਪੈਂਦਾ ਵਾ। ਇਹਨੇ ਵੀ ਵਿਆਹ ਕੇ ਦੂਜੇ ਘਰ ਜਾਣਾ, ਇਹ ਵੀ ਸੋਚੋ।
ਨਹੀਂ ਨਹੀਂ ਵੀਰੇ, ਸੌਰੀ ਸੌਰੀ ਵੀਰੇ।
ਵਾਕਈ ਗੋਲਡੀ, ਤੂੰ ਸਹੀ ਗੱਲ ਕਹਿਣ ਡਿਆ, ਤੂੰ ਸਹੀ ਗੱਲ ਕਹਿਣ ਡਿਆ।
ਚੱਲ ਕੋਈ ਨਹੀਂ, ਛੱਡੋ।
ਮੈਂ ਤਾਂ ਧੀ ਨੂੰ ਇੱਥੋਂ ਪੱਟੀਆਂ ਪੜਾ ਕੇ ਭੇਜਣ ਡਈ ਆ। ਕੱਲ ਨੂੰ ਤੇਰੀ ਸੱਸ, ਤੇਰੀ ਦਰਾਣੀ, ਤੇਰੀ ਜਠਾਣੀ ਬਿਮਾਰ ਹੋਏਗੀ, ਇਹੋ ਬਹਾਨੇ ਲਾਵੇਂ। ਇਹ ਗੱਲ ਸਹੀ ਆ ਕਿ ਆਨਲਾਈਨ ਹੀ ਪਿਆਰ ਹੋ ਗਏ ਆ। ਮੈਂ ਸਟੇਟਸ ਤੇ ਏਡੇ ਏਡੇ ਵੱਡੇ ਪਾਨੀ ਆ ਕਿ ਮੇਰੀ ਨੂੰਹ ਧੀ ਆ, ਮੈਂ ਉਹਨੂੰ ਧੀਆਂ ਵਾਂਗੂ ਰੱਖਿਆ ਹੋਇਆ, ਪਰ ਮੈਂ ਆਪ ਕੀ ਬਣਨ ਡਈ ਆ ਤੇ ਆਪਣੀ ਕੁੜੀ ਕੁੜੀ ਨੂੰ ਕੀ ਬਣਾਉਣ ਡਈ ਆ। ਨਹੀਂ ਕਿਰਨ, ਮੈਨੂੰ ਆਨਲਾਈਨ ਵਾਲੇ ਪਿਆਰ ਨਹੀਂ ਚਾਹੀਦੇ, ਵਿਖਾਵੇ ਨਹੀਂ ਚਾਹੀਦੇ, ਮੈਨੂੰ ਦਿਲੀ ਪਿਆਰ ਚਾਹੀਦਾ।
ਇਹ ਸ਼ੁਕਰ ਕਰੋ ਤੁਸੀਂ ਤੇ ਆਨਲਾਈਨ ਪਿਆਰ ਕਰਦੇ ਜੇ, ਕਿਤੇ ਉਹ ਨਹੀਂ ਤੁਹਾਡੇ ਨਾਲ ਆਨਲਾਈਨ ਕਰਦੀ।
ਨਾ ਬਾਬਾ, ਸਾਡੇ ਨਾਲ ਆਨਲਾਈਨ ਪਿਆਰ ਇਹ ਨਾ ਕਰੇ। ਸੌਰੀ ਕਿਰਨ, ਚੱਲ ਹੀ
ਕੋਈ ਗੱਲ ਨਹੀਂ ਮੰਮੀ, ਕੋਈ ਗੱਲ ਨਹੀਂ।
ਸੌਰੀ ਭਾਬੀ।
ਹੁਣ ਭਾਬੀ ਨੂੰ ਭੇਜੀਏ ਤੇ ਆਪਾਂ ਕਰੀਏ ਕੰਮ।
ਠੀਕ, ਸੌਰੀ ਭਾਬੀ।
ਚੱਲ ਜਾ ਤੂੰ ਰੈਸਟ ਕਰ। ਚੱਲ ਪੁੱਤਰ, ਗਲਤੀ ਸੀ ਮੇਰੀ ਕਿ ਮੈਂ ਤੈਨੂੰ ਚੰਗੀ ਮੱਤ ਦੇਣੀ ਸੀ ਤੇ ਮੈਂ ਤੈਨੂੰ ਗਲਤ ਦੇਈ ਜਾਂਦੀ ਹਾਂ। ਕੱਲ ਨੂੰ ਤੂੰ ਇਹੋ ਕੁਝ ਜਾ ਕੇ ਆਪਣੇ ਸਹੁਰੇ ਕਰਨਾ ਸੀ। ਤੇ ਜਿਹੜੀਆਂ ਸੱਸਾਂ ਕਹਿੰਦੀਆਂ ਨਾ ਕਿ ਧੀਆਂ ਪਿੱਛੋਂ ਸਿੱਖੀਆਂ ਆਉਂਦੀਆਂ, ਉਹ ਸੱਸਾਂ ਗੱਲ ਸਹੀ ਕਹਿੰਦੀਆਂ ਕਿ ਵਾਕਈ ਮਾਵਾਂ ਪਿੱਛੋਂ ਸਿਖਾ ਕੇ ਘੱਲਦੀਆਂ। ਚੱਲ ਆ ਜਾ, ਆਪਾਂ ਕੰਮ ਕਰੀਏ, ਆ ਜਾ।